ਕਰਤੂਤ ਤੇ ਚੰਗੀ ਆ ਗਿਆ ਬਣਾ ਦੱਸ ਮੈਨੂੰ ਆਪਣੀ ਧੀ ਨੂੰ ਲਾਗੇ ਬਟਵਾ ਕੇ ਵੀਡੀਓ ਬਖੋਣੀਆਂ ਇਹ ਕਰਤੂਤ ਤੇ ਚੰਗੀ ਆ ਗਿਆ ਬਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੋਈ ਸਾਡੋ ਕੋ ਫੈਸਲਾ ਆਇਆ ਸੀ ਕੋ ਸਾਡੀ ਪਿੰਡ ਦਾ ਆ ਇੱਕ ਜੀ ਨਵਾਂ ਕਿੱਡੀ ਕਰਤੂਤ ਮਾੜੀ ਅੱਜ ਕਰਦੇ ਸਾਰਿਆਂ ਨੇ ਉਹ ਕੈਮਰਾ ਦੇਖੋ ਵੀ ਨੌਂ ਦੇ ਬੈਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਲਿਖ ਕਿੱਡੀ ਕਰਤੂਤ ਮਾੜੀ ਹੈ ਨਨਾਨ ਦੀ ਜੀ ਨੰਨਾ ਨਾਲ ਉਹਦਾ ਸੱਸੇ ਦੇ ਕੋਟ ਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ। ਉਹ ਦੇਖੋ ਕੈਮਰਾ। ਮੈਂ ਨਹੀਂ ਬੰਦ ਕਰਦਾ। ਅੱਛਾ ਮੂੰਹ ਪਰਾਂ ਕਰਤਾ ਤਾਂ ਹੁਣ। ਮੂੰਹ ਹੜ ਪਰਾਂ ਕਰਦਾ। ਚੰਗੀਆਂ ਕਰਤੂਤਾਂ ਸੋਹਰਿਆਂ ਵਾਸਤੇ। ਜੇ ਤੁਹਾਨੂੰ ਧੀਆਂ ਦਿੱਤੀਆਂ ਟੱਡੀਆਂ ਵੀ ਦਿੱਤੀਆਂ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹਾਂ। ਦੁਨਾਂ ਕਢੋ ਕੇ ਮਾਰ ਜੋ ਬੇਸ਼ਰਮ ਤਾਂ ਇਹਨਾਂ ਲੱਗਦੀ ਪੰਜਾਬ ਦੇ ਤੇ ਧੀਆਂ ਨਹੀਂ ਜੰਮਦੇ। ਹਾਂ ਕਿ ਕਾਕ ਕਿਸ ਕਰਨੀ ਨਿਕਰ ਕੇ ਧੀਆਂ ਜੰਮਣੀਆਂ ਬੰਦ ਕਰੀਆਂ ਨੇ ਕਿਉਂਕਿ ਇਹ ਸੇ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਨਹੀਂ ਕਰਤੂਤਾਂ ਰਹੀ ਧੀਆਂ ਨਹੀਂ ਜ ਕਿਉਂਕਿ ਤਾਂ ਨਾ ਕਰਕੇ ਮਾਵਾੜੀ ਕਾ ਡਰਦੀਆਂ ਸੱਗੀਆਂ ਤੀਆਂ ਦਾ ਜਿਹਦੇ ਨਾਲ ੱਟਕਾ ਹੁੰਦਾ ਸਾਡੀਆਂ ਨਾਲ ਵੀ ਉਹਦੇ ਨਾਲੋਂ ਬਿਹਤਰ ਇੱਥੇ ਹੀ ਜੰਮੀ ਆ। ਆਵਦੀ ਵੀ ਕਰੇ ਬਿਠਾ ਰੱਖਿਆ ਕਹਿੰਦੇ 5 ਸਾਲ ਤੋਂ। ਇੱਥੇ ਹੀ ਕਰੇ ਬਿਠਾ ਰੱਖ ਕੇ ਕੱਲੋਂ ਨਾ ਰੱਬ ਕੇ ਚਲਾਉ ਉਹਦੀ ਕਾਨੂੰ ਕੱਲੋਂ ਇਹਦੀ ਤੀਆਂ ਦਾ ਜਿਹੜੇ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ ਉਹਦੇ ਕੁੱਟ ਮਾਰ ਹੋਵੇ। ਉਹਦੀ ਜਿਹੜੀ ਮਾਂ ਆਉਂਦੀ ਆ ਇਹਦਾ ਭਰਾ ਆਉਂਦਾ ਉਹਨੂੰ ਬਾਹਰੇ-ਬਾਹਰ ਮੋੜ ਦਿੰਦੇ ਆ। ਸੱਬਦਾ ਦਿੰਦੇ ਆ। ਉਹਨੂੰ ਉਹਨੇ ਤਾਂ ਠੀਕ ਹੋਣੀ ਨਹੀਂ ਦਿੰਦੇ। ਆਜੋ ਜੀ। ਸਾਰੇ ਕਿਤੇ ਕੈਮਰੇ ਲੱਗੇ ਹੋਈ ਆ ਜੀ। ਕੋਈ ਮੇਰੇ ਕੋਲ ਤਾਂ ਨਹੀਂ ਆਇਆ ਦੇਖਿਆ 9 ਹੁੰਦੀ ਆ ਉੱਥੇ ਕੈਮਰਾ ਪਾ ਮੈਂ ਇੱਕ ਮਿੰਟ ਨਿਕਾ ਕੇ ਕੋਲ ਲਾਤਾ ਦੇਖ ਬਰਾ ਨਹੀਂ ਇਹ ਸੇ ਬਰਾ ਕਰਤਾ ਨਹੀਂ ਇਹ ਇੱਕ ਚੰਗੀ ਕੁੱਤਾ ਤਾਂ ਮੁੰਡਾ ਆਇਆ ਕਰਦਾ ਜੇ ਆਪਾਂ 9 ਦੇ ਕਮਰੇ ਚ ਕੈਮਰਾ ਲਾਉਣਾ ਹਾਂ ਉਹਨੂੰ ਆਪਣੇ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਖਾਉਣੀਆਂ ਇਹ ਕੋ ਕਰਤੂਤ ਚੰਗੀ ਆ ਗਈ ਆ ਥੋੜਾ 10 ਮਿੰਨੂ ਚੰਗੀ ਕੁੱਤਾ ਹੈ ਜੀ ਇਹ ਕੋ ਨਹੀਂ 9 ਕਰ ਪਰ ਇਹ ਕਿਹੜਾ ਲਾਉਣਾ ਮਤਲਬ ਕੀ ਆ ਇਹ ਵੀਡੀਓ ਦੇ ਵਿੱਚ ਨਹੀਂ ਲਾਉਣਾ ਕੁੜੀ ਨੂੰ ਕੁੱਟ ਲਈ ਹੈ ਆਹ ਆ ਪੁੱਛ ਰਿਹਾ ਹੈ ਕਿ ਇਹ ਕਿਹੜਾ ਮਾਰਿਆ ਘਰੋਂ ਕੁੱਟ ਮਾਰ ਕੰਦੀ ਕੁੜੀ ਦੀ ਇਹ ਕੋ ਚੰਗੀ ਦੋਸਤੋ ਨੇ 50 ਰੁਪਏ ਰੋਜ਼ ਦਾ ਖਰਚਾ ਬੰਨੇ ਹਸੀ ਉਹ ਵੀ ਬੰਦ ਕਰਕੇ ਨੰਬਰ 2 ਦੇ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਰਸਮ ਕਰਾ ਕੇ ਕਹੀ ਦੀ ਮੈਨੂੰ ਇੱਕ ਸਵਾਲ ਪੁੱਛਣਾ 50 ਰੁਪਏ ਮਹੀਨਾ ਮੰਗਦਾ ਜੀ ਜਦੋਂ ਵੀ ਆਉਂਦਾ ਹੁਣ ਮਸਲਾ ਕੈਮਰਾ ਬੈਡਰੂਮ ਤੇ ਲਾ ਰੱਖਿਆ ਹੈ ਇਹਦਾ 50 ਰੁਪਏ ਮਹੀਨਾ ਕਰਵਾ ਬੰਨਰ ਰੱਖਿਆ ਤੇਰੇ ਘਰ ਦੀ ਦਾ ਬੈਠੀ ਹੈ 20 ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਲਾਇਆ ਸ਼ੱਕ ਚ ਗਿਆ ਤੀ ਇਹ ਸ਼ੱਕ ਕਿਵੇਂ ਜੀ ਜਦ ਜਿਨੇ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਤੀ ਵੀ ਜਿਵੇਂ ਕਿ ਕੁਝ ਪੌਂਦੀ ਹੋਵੇ ਸਾਨੂੰ ਦਿਖਾਣੇ ਚ ਪਰ ਦੇਖਿਆ ਨਹੀਂ ਸੀ ਮੈਂ ਨਹੀਂ ਦੇਖਿਆ ਦੇਖਿਆ ਹੈ ਨਹੀਂ ਇਹ ਸ਼ੱਕ ਕਿਨੂੰ ਹੋਈ ਚੱਕ ਹੋ ਜਾਂਦੀ ਪਰਿਵਾਰ ਚੀਜ਼ਾਂ ਮਾਤਾ ਮਾਂ ਨੇ ਬੁੜੀਆਂ ਚ ਬੁੜੀਆਂ ਨੂੰ ਹੋ ਗਈ ਮੈਨੂੰ ਫਿਰ ਬੈਡਰੂਮ ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ ਪੌਣੇ ਹੋਰ ਸੋਈ ਚ ਪਾ ਦੂ ਸਾਨੂੰ ਕੁਛ ਜਿਹਾ ਪਾਉਣਾ ਹੋਇਆ ਉਹ ਠੀਕ ਹੈ ਜੀ ਗੱਲ ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ じゃ ਫਿਰ 50 ਰੁਪਏ ਮਹੀਨਾ ਵੰਡਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ ਮੈਂ ਨਹੀਂ 50 ਰੁਪਏ ਰੋਜ਼ ਦੇ ਨਹੀਂ ਜਿਸ ਤਰ੍ਹਾਂ ਜੀ ਮੈਂ ਉੱਥੇ ਕੇਸ ਹੋਏ ਨੇ ਇਹ ਖਰਚਾ ਨਹੀਂ ਮਿਲਦਾ ਵੀ ਬੰਨੇਗਾ ਵੀ ਕਿੰਨਾ ਇਹ ਕਹਿੰਦੇ ਵੀ 1500 ਰੁਪਏ ਉਹ ਕਹਿੰਦਾ ਜਿਹਦਾ ਉਹਨਾਂ ਦਾ ਨਵਾਂ ਮੁੰਡੇ ਦਾ ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ ਨਹੀਂ ਰਿਟਾਇਰ ਵਕੀਲ ਰਿਟਾਇਰ ਵਕੀਲ ਸੀ ਉਹਨੇ ਬੰਨਿਆ ਸੀ ਇਹ ਕਹਿੰਦੇ ਵੀ ਕੁਛ ਮਿਲੇ ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐ ਕਰਕੇ ਤੁਰਿਆ ਮੇਰੇ ਪਰ ਮਾਹੀ ਦੱਸੋ ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤਾਂ ਇਹਨੂੰ ਖਰਚੇ ਚਾਹੀਦੇ ਮਾਹੀ ਠੀਕ ਹੈ ਮੇਰੇ ਘਰ ਵਾਲੀ ਲੈ ਕੇ ਦੇਵਾਂਗੇ ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਏ ਇਹ ਕਹਿੰਦਾ ਮਾਹੀ 1500 ਕਰ ਦੋ ਤੈਨੂੰ ਹੈਗਾ ਮਾਨ ਦੇ ਵਿੱਚ ਵੀ ਇਹ ਕੁਛ ਪਾਉਂਦੇ ਹੋ ਸਾਨੂੰ ਤਿੰਨੇ ਛਾਲੋਗੇ ਤੇਰੇ ਮੈ ਫਿਰ ਮੈਂ ਚੱਲ ਪਈ ਬਾਰਾਂ ਤੈਨੂੰ ਹੈ ਕੋਈ ਤੈਨੂੰ ਤੇਰਾ ਤੇਰੀ ਘਰ ਵਾਲੀ ਆ ਤੂੰ ਅੱਜ ਤੱਕ ਹੈ ਨਹੀਂ ਤੇਰੇ ਕੋਈ ਪਾਇਆ ਜੇ ਤੇਰੀ ਮਾਤਾ ਨੂੰ ਦਿੰਦੀ ਉਹ ਕੋਈ ਤੇਰੀ ਮਨਤ ਹੈਗੀ ਐ ਇਹ ਗੱਲ ਜੇ ਤੇਰੇ ਮਨ ਚ ਹੈਗੀ ਆ ਤਾਂ ਉਹਦਾ ਸਾਡ ਮਾਤਾ ਦੀ ਤੈਨੂੰ ਵੀ ਜੇ ਤੇਰੇ ਹੈਗੇ ਮਨ ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੇਰੀ ਮਾਤਾ ਨੂੰ ਪਾਉਂਦੀ ਹੋ ਕੋਈ ਸਾਡੀ ਮੰਤਰੀ ਹਾਂ ਹੋ ਗਈ ਹੈਗੀ ਇਹ ਡੰਡਾ ਹੈਗਾ ਤੇਰੇ ਮਨ ਚ ਵੀ ਪਾਉਂਦੀ ਆ ਨਹੀਂ ਜੇ ਕੋਈ ਤਾਂ ਫਿਰ ਕੈਮਰਾ ਤੂੰ ਕਿਉਂ ਅਧਿਕਾਰ ਆ ਤੇਰਾ ਮਾਲਕ ਹੈ ਤੂੰ ਲਾ ਸਕਦਾ ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਆਉਂਦੀ ਉਹ ਫਿਰ ਮਾਤਾ ਕਹਿ ਰਹੀ ਆ ਤੂੰ ਉਹਦੇ ਉਹਦੇ ਮਤਲਬ ਮਾਤਾ ਦੇ ਦਰਵਾਜ਼ੇ ਤੂੰ ਹੈਗਾ ਨਾ ਮੰਨ ਰਹੇ ਹੈ ਮੰਨ ਰਹੇ ਹੈ ਮੰਨ ਰਹੇ ਇਹਦਾ ਪਿੰਡ ਵੀ ਸਾਰਾ ਕਹਿੰਦਾ ਜੀ ਬਹੁਤ ਹੈ ਖੁਦਾ ਦਾ ਖੁਦਾ ਹੈ ਨਾ ਆਪ ਨੂੰ ਆ ਗਏ ਮਰੇ ਖੁਦਾ ਨੇ ਤੈਨੂੰ ਲਾਏ ਨਹੀਂ ਫਿਰ ਇਹ ਲੱਗ ਗਈ ਲੜਾਈ ਤੇ ਮੇਰੀ ਤਾਂ ਬੇਵਸੀ ਕੀਤੀ ਮੇਰਾ ਬਹੁਤ ਟੱਕਾ ਹੋ ਗਈ ਇਸ ਤੀਨ ਨੂੰ ਹਿਸਾਬ ਦਿੱਤਾ ਜਾ ਲੀ ਬਾਈ ਜਿੰਦਗੀ ਰਿਸ਼ਤੇ ਨਹੀਂ ਵਿਧੋਣੇ ਨਹੀਂ ਕੀ ਕਹਿੰਨ ਬਾਬਾ ਜੀ ਜਮੇ 50 ਰੁਪਏ ਰੋਜ਼ ਦੀ ਮੰਨੇ ਹੋਏ ਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮੰਡਸ ਸਿੰਘ ਖਾਲਸਾ ਉਰਾਹਾਂ ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂੰਤੀ ਹੈ ਉਹਦੀ ਨੂੰਤੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਕਸਣ ਦੇ ਯੋਗ ਨਹੀਂ ਹੈ ਗਿਆ